ਆਹ ਜਵਾਨੋ, ਧੁੱਪ ਕਦੇ ਨਿਕਲਦੀ ਆ ਤੇ ਕਦੇ ਲੁਕ ਜਾਂਦੀ ਆ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਹ ਰਲਣ ਡਿਆ ਆਪਣਾ ਮਾਲ, ਪੌੜੀ ਚੜਾਉਣ ਦੀ ਤਿਆਰੀ ਕਰਨ ਡਏ ਆ ਲੱਡੂ ਵੱਲੇ ਆਪਾਂ, ਲੱਡੂ ਮਿਸਤਰੀ ਵੱਲੇ, ਟਰੈਕਟਰਾਂ ਦੇ ਮਿਸਤਰੀ ਵੱਲੇ, ਲੱਡੂ ਵੱਲੇ।
ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਮੇਰੇ ਹਿਰਦੇ ਦੀ ਪਿਆਸ ਬੁਝਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਜੱਗ ਦੇ ਸਤਾਏ ਹੋਏ ਤੇਰੇ ਦਰ ਆਏ ਹਾਂ, ਹੰਝੂਆਂ ਦੀ ਮਾਲਾ ਤੇਰੇ ਦਰ ਤੇ ਲਿਆਏ ਹਾਂ। ਜੱਗ ਦੇ ਸਤਾਏ ਹੋਏ ਤੇਰੇ ਦਰ ਆਏ ਹਾਂ, ਹੰਝੂਆਂ ਦੀ ਮਾਲਾ ਤੇਰੇ ਦਰ ਤੇ ਲਿਆਏ ਹਾਂ। ਹੰਝੂ ਪੂੰਝ ਕੇ, ਹੰਝੂ ਪੂੰਝ ਕੇ ਹਾਸੇ ਝੋਲੀ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਮੈਂ ਆਇਆ ਦੂਰੋਂ ਚੱਲ ਕੇ, ਮੈਂ ਤਾਂ ਕਿਤੋਂ ਸ਼ਰਨਾਈ ਜਿਓ, ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਸਾਰੀ ਸੰਗਤ ਨੂੰ ਚਰਨੀਂ ਲਾ ਲਿਓ, ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਮੇਰੇ ਹਿਰਦੇ ਪਿਆਸ ਬੁਝਾ ਦਿਓ ਬਾਬਾ ਜੀ ਸ਼ਹੀਦਾਂ ਵਾਲਿਓ। ਜੱਗ ਦੇ ਸਤਾਏ ਹੋਏ ਤੇਰੇ ਦਰ ਆਏ ਹਾਂ, ਹੰਝੂਆਂ ਦੀ ਮਾਲਾ ਤੇਰੇ ਦਰ ਤੇ ਲਿਆਏ ਹਾਂ। ਜੱਗ ਦੇ ਸਤਾਏ ਹੋਏ ਤੇਰੇ ਦਰ ਆਏ ਹਾਂ, ਹੰਝੂਆਂ ਦੀ ਮਾਲਾ ਤੇਰੇ ਦਰ ਤੇ ਲਿਆਏ ਹਾਂ। ਹੰਝੂ ਪੂੰਝ ਕੇ, ਹੰਝੂ ਪੂੰਝ ਕੇ ਹਾਸੇ ਝੋਲੀ ਪਾ ਦਿਓ ਬਾਬਾ ਜੀ ਸ਼ਹੀਦਾਂ ਵਾਲਿਓ। ਖੈਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ, ਬਾਬਾ ਜੀ ਸ਼ਹੀਦਾਂ ਵਾਲਿਓ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ
ਸੁਣੋ ਇੱਕ ਗੱਲ ਮੈਂ ਸਿੱਖੀ ਦੀ ਸੁਣਾਉਣ ਲੱਗਾ, ਸਾਰਿਆਂ ਨੂੰ ਚੇਤਾ ਸਰਹੰਦ ਦਾ ਕਰਾਉਣ ਲੱਗਾ। ਸੁਣੋ ਇੱਕ ਗੱਲ ਮੈਂ ਸਿੱਖੀ ਦੀ ਸੁਣਾਉਣ ਲੱਗਾ, ਸਾਰਿਆਂ ਨੂੰ ਚੇਤਾ ਸਰਹੰਦ ਦਾ ਕਰਾਉਣ ਲੱਗਾ। ਜਿੱਥੇ ਜ਼ਾਲਮਾਂ ਨੇ ਜ਼ੁਲਮ ਕਮਾਇਆ ਡਾਢਾ ਸੀ, ਜ਼ਾਲਮਾਂ ਨੇ ਜ਼ੁਲਮ ਕਮਾਇਆ ਡਾਢਾ ਸੀ, ਸੂਬੇ ਦੀ ਕਚਹਿਰੀ ਭੁੱਲ ਜਾਇਓ ਕਦੇ ਨਾ। ਜਿੱਥੇ ਕੀਤਾ ਸੀ ਸ਼ਹੀਦ ਛੋਟੇ ਸਾਹਿਬਜ਼ਾਦਿਆਂ ਨੂੰ, ਸਰਹੰਦ ਦੀਆਂ ਨੀਹਾਂ ਨੂੰ ਭੁਲਾਇਓ ਕਦੇ ਨਾ। ਕੀਤਾ ਸੀ ਸ਼ਹੀਦ ਛੋਟੇ ਸਾਹਿਬਜ਼ਾਦਿਆਂ ਨੂੰ, ਸਰਹੰਦ ਦੀਆਂ ਨੀਹਾਂ ਨੂੰ ਭੁਲਾਇਓ ਕਦੇ ਨਾ।
ਵਾਹਿਗੁਰੂ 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 ਵਾਹਿਗੁਰੂ। ਨੀਲੇ ਤੇ ਸਵਾਰ ਹੋ ਕੇ ਆ ਜਾ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਸੀਸ ਉੱਤੇ ਕਲਗੀ ਤੇ ਹੱਥ ਉੱਤੇ ਬਾਜ ਸੂਵੇ, ਹੱਥ ਉੱਤੇ ਬਾਜ ਸੂਵੇ, ਨੂਰੀ ਮੁਖੜੇ ਦੀ ਝਲਕ ਦਿਖਾ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਪੰਜ ਨੇ ਪਿਆਰੇ ਤੇਰੇ, ਚਾਰ ਸਾਹਿਬਜ਼ਾਦੇ ਤੇਰੇ, ਪੰਜ ਨੇ ਪਿਆਰੇ ਤੇਰੇ, ਚਾਰ ਸਾਹਿਬਜ਼ਾਦੇ ਤੇਰੇ, ਪਰ ਪੰਥ ਨੂੰ ਤੂੰ ਪਹਿਲਾਂ ਦਿੱਤੀ ਥਾਂ, ਹੁਣ ਆ ਜਾ ਅਨੰਦਪੁਰ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਪਿਤਾ ਤੁਹਾਡੇ, ਧੰਨ ਧੰਨ ਮਾਤਾ ਤੁਹਾਡੀ, ਧੰਨ ਧੰਨ ਪਿਤਾ ਤੁਹਾਡੇ, ਧੰਨ ਧੰਨ ਮਾਤਾ ਤੁਹਾਡੀ, ਜਿਨ੍ਹਾਂ ਰੱਖਿਆ ਗੋਬਿੰਦ ਸਿੰਘ ਨਾਂ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਆ ਕੇ ਹੁਣ ਲਾਜ ਰਖਾ, ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ, ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਨੇਡਾ 'ਚ ਵੀ ਸਵਾਲ ਕਿਸੇ ਨੇ ਸਿੰਘ ਸਾਹਿਬ ਨੂੰ ਕੀਤਾ ਸੀ, ਕਹਿੰਦੇ ਜੀ ਹਰਿਮੰਦਰ ਸਾਹਿਬ 'ਚ ਗਾਉਣ ਵਾਲੀ ਕਿਹਨੇ ਲਾਈ ਸੀ? ਕਹਿੰਦੇ ਮੱਸੇ ਰੰਗੜ ਨੇ। ਕਹਿੰਦੇ ਤੁਸੀਂ ਕਿਹਨਾਂ ਚੋਂ ਆ? ਕਹਿੰਦਾ ਅਸੀਂ ਸਿੱਖ ਹੁੰਨੇ ਸਿੰਘਾਂ ਚੋਂ। ਕਹਿੰਦੇ ਉਹਦਾ ਸਿਰ ਕਿਹਨੇ ਵੱਢਿਆ ਸੀ ਫਿਰ? ਕਹਿੰਦੇ ਸੁੱਖਾ ਸਿੰਘ ਮਹਿਤਾਬ ਸਿੰਘ ਨੇ। ਕਹਿੰਦੇ ਤੁਸੀਂ ਕਿਹਨਾਂ ਚੋਂ, ਮੱਸੇ ਕਿਆਂ ਚੋਂ ਕਿ ਸੁੱਖਾ ਸਿੰਘ ਮਹਿਤਾਬ? ਕਹਿੰਦਾ ਅਸੀਂ ਸੁੱਖਾ ਸਿੰਘ ਮਹਿਤਾਬ ਸਿੰਘ ਚੋਂ। ਕਹਿੰਦਾ ਨਹੀਂ ਨਹੀਂ, ਤੁਸੀਂ ਉਹਨਾਂ ਚੋਂ ਨਹੀਂ ਆ, ਜੋ ਮਰਜ਼ੀ ਗੁੱਸਾ ਕਰਿਓ। ਕਹਿੰਦੇ ਕਿਉਂ? ਕਹਿੰਦੇ ਮੈਂ ਹੁਸ਼ਿਆਰਪੁਰ ਦੇ ਲਾਗੇ ਪਿੰਡ ਹੈ ਤੇ ਉੱਥੇ ਸਾਡੇ ਰਿਸ਼ਤੇਦਾਰ, ਮੈਂ ਵਿਆਹ ਗਿਆ, ਕੈਨੇਡਾ 'ਚ ਬੰਦਾ ਉਹ। ਕਹਿੰਦਾ ਉੱਥੇ ਜਾ ਕੇ ਮੈਂ ਵੇਖਿਆ ਜਦੋਂ ਪੈਲਸ ਵਿੱਚ, ਮੈਂ ਤਾਂ ਕੰਨਾਂ ਤੇ ਹੱਥ ਰੱਖ ਕੇ ਅੱਖਾਂ ਤੇ ਹੱਥ ਦੇ ਕੇ ਨਿਕਲਿਆ, ਉਹ ਆ ਸਿੱਖਾਂ ਦਾ ਵਿਆਹ ਹੈ। ਮੱਸੇ ਰੰਗੜ ਨੇ ਗਾਉਣ ਵਾਲੀ ਸ਼ੁਰੂ ਕੀਤੀ, ਨੱਚਣ ਵਾਲੀ ਬੀਬੀ। ਔਰ ਜਦੋਂ ਉਹ ਵੇਂਹਦਾ ਸੀ ਨਾ, ਉਸ ਵੇਲੇ ਉਹਦੀ ਮਾਂ, ਚਾਚੀ, ਨਾਨੀ, ਦਾਦੀ, ਭੂਆ ਕੋਈ ਵੀ ਲਾਗੇ ਨਹੀਂ ਸੀ। ਕਹਿੰਦਾ ਓਏ ਸਿੱਖੋ ਜਾਗੋ, ਅੱਜ ਨਾ ਜਾਗੇ ਤੇ ਬੜੀ ਦੇਰ ਹੋ ਜਾਣੀ ਹੈ। ਕਹਿੰਦੇ ਮੈਂ ਪੈਲਸ 'ਚ ਗਿਆ, ਮੈਨੂੰ ਕਹਿੰਦੇ ਆਜੋ ਸਿੰਘ ਸਾਹਿਬ ਝੱਟ ਰੌਣਕ ਮੇਲਾ ਵੇਖੀਏ। ਕਹਿੰਦੇ ਮੈਂ ਅਗਲੀਆਂ ਕੁਰਸੀਆਂ ਤੇ ਬਹਿ ਗਿਆ ਵੀ ਸ਼ਾਇਦ ਗੱਤਕੇ ਵਾਲੇ ਬੱਚੇ ਆਉਣੇ ਜਾਂ ਕੋਈ ਢਾਡੀ ਸਿੰਘ ਲੱਗਣਗੇ। ਕਹਿੰਦੇ ਤੌਬਾ ਤੌਬਾ। ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਮੈਂ ਕੁਰਸੀ ਸੁੱਟ ਕੇ ਭੱਜਾ। ਓਏ ਸਿੱਖੋ, ਅਸੀਂ ਸਿਰ ਢੱਕਣ ਵਾਲੇ ਸੀ, ਸਿਰ ਤੋਂ ਕੱਪੜਾ ਲਾਹੁਣ ਵਾਲਿਆਂ ਚੋਂ ਨਹੀਂ ਸੀ।
ਹੁਣ ਪੈਂਡੇ ਖਾਂ ਨੂੰ ਇਸ ਗੱਲ ਦਾ ਮਾਣ ਸੀ ਵੀ ਗੁਰੂ ਮੇਰੇ ਸਰੀਰ ਉੱਤੇ ਵਾਰ ਕਰੂਗਾ ਕਿੱਥੇ, ਮੈਂ ਤੇ ਲੋਹੇ ਦੇ ਕੋਟ ਵਿੱਚ ਢਕਿਆ ਹੋਇਆ। ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ ਹੋ ਜੋ ਸਾਵਧਾਨ, ਲੱਗਾ ਵਾਰ ਕਰਨ। ਸੱਚੇ ਪਾਤਸ਼ਾਹ ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਪੈਂਡੇ ਖਾਂ ਫਿਰ ਕਰ ਵਾਰ।
ਪੈਂਡੇ ਖਾਂ ਨੇ ਤੀਰ ਦਾ ਪਹਿਲਾ ਵਾਰ ਮਹਾਰਾਜ ਦੇ ਵੱਲੇ ਕੀਤਾ। ਜਦੋਂ ਤੀਰ ਹਜੂਰ ਦੇ ਵੱਲ ਨੂੰ ਆ ਰਿਹਾ ਸੀ, ਮਹਾਰਾਜ ਨੇ ਤਲਵਾਰ ਕੱਢੀ ਮਿਆਨ ਦੇ ਵਿੱਚੋਂ, ਤੀਰ ਤੇ ਵਾਰ ਕੀਤਾ ਤੇ ਤੀਰ ਦੇ ਦੋ ਟੋਟੇ ਕਰਕੇ ਮਹਾਰਾਜ ਨੇ ਤੀਰ ਨੂੰ ਸੁੱਟ ਦਿੱਤਾ ਥੱਲੇ। ਪੈਂਡੇ ਖਾਂ ਨੇ ਦੂਸਰਾ ਵਾਰ ਫੇਰ ਬਲ ਲਾ ਕੇ ਕੀਤਾ। ਜਦੋਂ ਤੀਰ ਦੂਸਰਾ ਮਹਾਰਾਜ ਦੇ ਵੱਲ ਨੂੰ ਆ ਰਿਹਾ ਸੀ, ਸੱਚੇ ਪਾਤਸ਼ਾਹ ਮਹਾਰਾਜ ਦੇ ਘੋੜੇ ਦੀ ਸੱਜੀ ਰਕਾਬ ਨੂੰ ਖਹਿ ਕੇ ਲੰਘ ਜਾਂਦਾ ਹੈ। ਪੈਂਡੇ ਖਾਂ ਨੇ ਪੂਰਾ ਬਲ ਲਾ ਕੇ ਨੇ ਫੇਰ ਤੀਸਰਾ ਵਾਰ ਕੀਤਾ। ਤੀਸਰਾ ਵਾਰ ਸੱਚੇ ਪਾਤਸ਼ਾਹ ਮਹਾਰਾਜ ਦੇ ਸੱਜੇ ਕੰਨ ਦੇ ਬਿਲਕੁਲ ਲਾਗੋਂ ਦੀ ਹੋ ਕੇ ਲੰਘ ਗਿਆ। ਤੇ ਜਦੋਂ ਇਹਦੇ ਤਿੰਨੇ ਵਾਰ ਖਾਲੀ ਗਏ ਤੇ ਪੈਂਡੇ ਖਾਂ ਆਵਾਜ਼ ਦੇ ਕੇ ਕਹਿਣ ਲੱਗਾ, ਮਹਾਰਾਜ, ਹੁਣ ਵਾਰੀ ਤੁਹਾਡੀ, ਕਰੋ ਵਾਰ, ਵੇਖਦਾ ਤੁਹਾਡੀਆਂ ਬਾਹਾਂ ਵਿੱਚ ਕਿੰਨੀ ਕੁ ਤਾਕਤ ਆ। ਮਹਾਰਾਜ ਕਹਿਣ ਲੱਗੇ, ਪੈਂਡੇ ਖਾਂ, ਝੱਲ ਲਵੀਂ, ਰੋਕ ਲਵੀਂ, ਕਰਨ ਲੱਗਿਆਂ ਵਾਰ ਹੋ ਜਾ ਸਾਵਧਾਨ। ਇੰਨੀ ਗੱਲ ਕਹਿ ਕੇ ਮਹਾਰਾਜ ਨੇ ਮੋਢੇ ਤੋਂ ਲਾਹੀ ਕਮਾਨ ਅਗਲੇ ਪਾਸੇ ਕੀਤੀ ਤੇ ਪੈਂਡੇ ਖਾਂ ਦੇ ਨਾਲ ਹੀ ਤੋਤੇ ਉੱਡ ਕੇ ਕਹਿੰਦਾ, ਯਾ ਖੁਦਾ, ਇਸ ਗੁਰੂ ਦੇ ਕੋਲੋਂ ਅੱਜ ਬਚਾ, ਅੱਜ ਤੋਂ ਬਾਅਦ ਨਹੀਂ ਇਸ ਗੁਰੂ ਦੇ ਨਾਲ ਕਦੇ ਲੜਨ ਵਾਸਤੇ ਆਉਂਦਾ। ਹੁਣ ਤੁਸੀਂ ਹੈਰਾਨ ਹੋਵੋਗੇ, ਤੀਰ ਨਹੀਂ ਚਲਾਇਆ ਮਹਾਰਾਜ ਨੇ, ਅਜੇ ਕਮਾਨ ਹੀ ਅਗਲੇ ਪਾਸੇ ਕੀਤੀ ਆ। ਕਮਾਨ ਵੇਖ ਕੇ ਕਿਉਂ ਡਰ ਗਿਆ ਪੈਂਡੇ ਖਾਂ? ਅਸਲ ਵਿੱਚ ਜਿਹੜੀ ਕਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨ ਵਿੱਚ ਚਲਾਉਂਦੇ ਸੀ ਨਾ, ਉਹ ਕਮਾਨ ਚਾਰ ਪਹਿਲਵਾਨ ਵੀ ਰਲ ਕੇ ਨਹੀਂ ਸੀ ਚਲਾ ਸਕਦੇ, ਜਿਹੜੀ ਕਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਲਾਉਂਦੇ ਸੀ। ਤੁਸੀਂ ਆਖੋਗੇ ਉਹਦੇ ਵਿੱਚ ਖਾਸ ਕੀ ਆ? ਅੱਜ ਤੱਕ ਦੁਨੀਆ ਤੇ ਜਿੰਨੀਆਂ ਵੀ ਕਮਾਨਾਂ ਬਣੀਆਂ, ਇੱਕ ਟਾਂਕ ਤੋਂ ਲੈ ਕੇ ਤੇ ਨੌ ਟਾਂਕ ਤੱਕ ਬਣੀਆਂ, ਨੌ ਟਾਂਕ ਅਖੀਰ ਆ। ਅੱਜ ਤੱਕ ਦੁਨੀਆ ਤੇ ਨੌ ਟਾਂਕ ਤੋਂ ਵੱਧ ਕੋਈ ਵੀ ਕਮਾਨ ਨਹੀਂ ਬਣੀ। ਇੱਕ ਟਾਂਕ ਤੋਂ ਲੈ ਕੇ ਨੌ ਟਾਂਕ ਤੱਕ ਕਮਾਨ ਹੁੰਦੀ। ਹੁਣ ਟਾਂਕ ਦਾ ਕੀ ਅਰਥ ਹੈ? ਬਜ਼ੁਰਗ ਬੈਠੇ ਹੋਏ, ਇੱਕ ਟਾਂਕ ਵਿੱਚ 25 ਕਿਲੋ ਦਾ ਵਜ਼ਨ ਹੁੰਦਾ ਹੈ। ਤੇ ਇਹ ਕਮਾਨ ਪਤਾ ਚਲਾਈ ਦੀ ਕਿਸ ਤਰ੍ਹਾਂ ਹੈ? ਜਿਸ ਬੰਦੇ ਨੇ ਇੱਕ ਟਾਂਕ ਦੀ ਕਮਾਨ ਚਲਾਉਣੀ, ਉਹਨੂੰ ਕਮਾਨ ਦੀ ਤੰਦੀ ਤੇ ਤੀਰ ਨੂੰ ਰੱਖ ਕੇ ਉਂਗਲ ਤੇ ਗੂਠੇ ਦੀ ਦਾਬ ਦੇ ਨਾਲ 25 ਕਿਲੋ ਦਾ ਵਜ਼ਨ ਪਿਛਾਂਹ ਨੂੰ ਖਿੱਚਣਾ ਪੈਂਦਾ, ਫਿਰ ਨਿਸ਼ਾਨਾ ਟਿਕਾਣੇ ਤੇ ਲੱਗਦਾ। ਤੇ ਜਿਸ ਬੰਦੇ ਨੇ ਦੋ ਟਾਂਕ ਦੀ ਕਮਾਨ ਚਲਾਉਣੀ ਹੈ, ਉਹਨੂੰ 50 ਕਿਲੋ ਵਜ਼ਨ ਪਿਛਾਂਹ ਨੂੰ ਖਿੱਚਣਾ ਪਵੇਗਾ। ਹੁਣ ਗੁਣਾ ਕਰ ਲਓ 9 ਦੇ ਨਾਲ ਵੀ ਜਿਸ ਬੰਦੇ ਨੇ ਨੌ ਟਾਂਕ ਦੀ ਕਮਾਨ ਚਲਾਉਣੀ ਹੈ, ਉਹਨੂੰ ਕਮਾਨ ਦੀ ਤੰਦੀ ਤੇ ਤੀਰ ਨੂੰ ਰੱਖ ਕੇ ਇਸ ਉਂਗਲ ਤੇ ਗੂਠੇ ਦੀ ਦਾਬ ਦੇ ਨਾਲ 2.25 ਕੁਇੰਟਲ ਵਜ਼ਨ ਪਿਛਾਂਹ ਨੂੰ ਖਿੱਚਣਾ ਪਵੇਗਾ, ਫਿਰ ਨਿਸ਼ਾਨਾ ਟਿਕਾਣੇ ਤੇ ਲੱਗਦਾ। ਘੱਟ ਖਿੱਚਿਆ ਜਾਵੇ ਜਰਾ ਜਿੰਨਾ ਵੀ ਤੇ ਨਿਸ਼ਾਨਾ ਟਿਕਾਣੇ ਤੇ ਨਹੀਂ ਲੱਗਦਾ। ਇਸ ਕਮਾਨ ਵਿੱਚੋਂ ਜਿਹੜਾ ਤੀਰ ਨਿਕਲਦਾ, ਉਹਦੀ ਸਪੀਡ ਪਤਾ ਕਿੰਨੀ ਹੁੰਦੀ ਹੈ? 3200 ਫੁੱਟ ਪਰ ਸੈਕਿੰਡ। ਇੱਕ ਸੈਕਿੰਡ ਦੇ ਵਿੱਚ 3200 ਫੁੱਟ ਤੱਕ ਮਾਰ ਕਰਦਾ ਏ, ਜਿਹੜਾ ਨੌ ਟਾਂਕ ਦੀ ਕਮਾਨ ਵਿੱਚੋਂ ਤੀਰ ਨਿਕਲਦਾ ਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੇ ਮੈਦਾਨ ਵਿੱਚ ਤੀਰ ਚਲਾਉਂਦੇ ਸੀ ਨਾ, ਇਸ ਕਮਾਨ ਵਿੱਚੋਂ ਜਿਹੜਾ ਇੱਕ ਤੀਰ ਨਿਕਲਦਾ ਸੀ, 10,000 ਬੰਦੇ ਦੀ ਛਾਤੀ ਵਿੰਨ੍ਹ ਕੇ ਰੱਖ ਦਿੰਦਾ ਸੀ, 10,000 ਬੰਦੇ ਦੀ ਛਾਤੀ। ਹੁਣ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਕਿੰਨਾ ਖਤਰਨਾਕ ਹੋਵੇਗਾ ਜਿਹੜਾ ਨੌ ਟਾਂਕ ਦੀ ਕਮਾਨ ਵਿੱਚੋਂ ਤੀਰ ਨਿਕਲਦਾ ਹੈ। ਪੈਂਡੇ ਖਾਂ ਨੇ ਕਮਾਨ ਵੇਖੀ, ਕਹਿੰਦਾ, ਯਾ ਖੁਦਾ, ਅੱਜ ਇਸ ਗੁਰੂ ਦੇ ਕੋਲੋਂ ਬਚਾ ਲਾ, ਅੱਜ ਤੋਂ ਬਾਅਦ ਕਦੇ ਵੀ ਇਸ ਗੁਰੂ ਦੇ ਨਾਲ ਲੜਨ ਵਾਸਤੇ ਨਹੀਂ ਆਵਾਂਗਾ। ਪੈਂਡੇ ਖਾਂ ਸੋਚਦਾ ਵੀ ਇਹੋ ਜਿਹੇ ਲੋਹੇ ਦੇ ਕੋਟ ਭਾਵੇਂ ਚਾਰ ਵੀ ਪਾ ਕੇ ਆ ਜਾਂਦਾ ਨਾ, ਪਰ ਜਿਹੜਾ ਇਸ ਕਮਾਨ ਵਿੱਚੋਂ ਤੀਰ ਨਿਕਲਣਾ ਏ, ਉਹਨੇ ਤਾਂ ਵੀ ਆਰ ਪਾਰ ਦੀ ਹੋ ਜਾਣਾ ਤੇ ਮਨਾ ਜਾਨ ਬਚਾ ਲੈਣੀ ਚਾਹੀਦੀ ਏ, ਭੱਜ ਜਾਣਾ ਚਾਹੀਦਾ ਏ। ਪੈਂਡੇ ਖਾਂ ਨੇ ਨਾ ਭੱਜਣ ਵਾਸਤੇ ਨਾ ਆਪਣਾ ਘੋੜਾ ਮੋੜਿਆ ਸੱਜੇ ਪਾਸੇ ਨੂੰ, ਇਹਦਾ ਖੱਬਾ ਕੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ ਹੋ ਗਿਆ। ਮਹਾਰਾਜ ਜਾਣਦੇ ਸੀ ਵੀ ਅੱਖਾਂ ਵੀ ਨੰਗੀਆਂ ਹੁੰਦੀਆਂ, ਬੋਲਣ ਵਾਲਾ ਮੂੰਹ ਨੰਗਾ ਹੁੰਦਾ ਏ ਤੇ ਕੰਨ ਵੀ ਦੋਵੇਂ ਨੰਗੇ ਹੁੰਦੇ ਆ। ਜਦੋਂ ਸੱਜੇ ਪਾਸੇ ਨੂੰ ਘੋੜਾ ਮੋੜਿਆ, ਪੈਂਡੇ ਖਾਂ ਦਾ ਖੱਬਾ ਹੋਇਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੱਲੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਟਾਈਮ 8 ਵਜੇ ਆ ਤੇ 6 ਅੱਡੇ ਰਹਿੰਦੇ ਸੀ ਸਾਡੇ ਚੜਾਉਣ ਵਾਲੇ, ਕੱਲ੍ਹ ਰਹਿ ਗਏ ਸੀ।
ਸਤਿਗੁਰੂ ਵੇਖਦਿਆਂ ਸਾਰ ਹੋਏ ਸਾਵਧਾਨ, ਜਬੈ ਬਾਣ ਲਾਗਿਓ ਤਬੈ ਰੋਹ ਜਾਗਿਓ।
ਅੱਜ ਆਪਾਂ ਉਹ 6 ਅੱਡੇ ਲਾ ਤੇ ਆ, ਪੌੜੀ ਕੰਪਲੀਟ ਕਰਤੀ ਆ ਤੇ ਹੁਣ ਅਸੀਂ ਦੂਜੇ ਕੰਮ ਤੇ ਜਾਣਾ, ਮੈਂ ਤੇ ਗੇਜ ਤੇ ਨਾਲ ਆਕਾਸ਼ ਆ ਮੇਰਾ ਪੁੱਤ।
ਮਹਾਰਾਜ ਨੇ ਛੱਡਿਆ ਜੈਕਾਰਾ, ਭੱਥੇ ਵਿੱਚੋਂ ਕੱਢਿਆ ਚੁਣਵਾਂ ਜਿਹਾ ਤੀਰ, ਚਾੜ੍ਹਿਆ ਕਮਾਨ ਦੀ ਤੰਦੀ ਦੇ ਉੱਤੇ, ਤੰਦੀ ਨੂੰ ਪੂਰਾ ਬਲ ਦੇ ਨਾਲ ਮਹਾਰਾਜ ਨੇ ਕੰਨਾਂ ਤੇ ਖਿੱਚਿਆ, ਕਮਾਨ ਦੀਆਂ ਦੋਵੇਂ ਨੁੱਕਰਾਂ ਜੋੜ ਕੇ ਰੱਖ।